ਬਟਾਲਾ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਵੇਖਣ ਆਏ 5 ਸਾਲ ਦੇ ਬੱਚੇ ਦੀ ਸੀਵਰੇਜ 'ਚ ਡਿੱਗਣ ਕਰਕੇ ਮੌਤ ਹੋਈ ਹੈ। ਮ੍ਰਿਤਕ ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਬੱਚੇ ਦੀ ਲਾਸ਼ ਬਟਾਲਾ ਦੇ ਜਲੰਧਰ ਚੌਂਕ 'ਚ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਹੈ ਅਤੇ ਆਵਾਜਾਈ ਵੀ ਠੱਪ ਕੀਤੀ ਹੈ। ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਚਲਦਿਆਂ ਉਹਨਾਂ ਦੇ ਬੱਚੇ ਦੀ ਜਾਨ ਗਈ ਹੈ। ਪਰਿਵਾਰਕ ਮੈਂਬਰਾਂ ਦੇ ਮੁਤਾਬਕ ਉਹਨਾਂ ਦਾ 5 ਸਾਲ ਦਾ ਬੇਟਾ ਗੁਰਨੂਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਸੁਲਤਾਨਪੁਰ ਲੋਧੀ ਤੋਂ ਆਏ ਬਰਾਤ ਰੂਪੀ ਨਗਰ ਕੀਰਤਨ ਦੇ ਦਰਸ਼ਨ ਕਰਨ ਲਈ ਆਪਣੇ ਪਰਿਵਾਰ ਦੇ ਨਾਲ ਆਇਆ ਸੀ। ਇਸੇ ਦੌਰਾਨ ਹੀ ਉਸ ਨਾਲ ਇਹ ਹਾਦਸਾ ਵਾਪਰਿਆ ਹੈ। ਉਹਨਾਂ ਕਿਹਾ ਕਿ ਕਾਫੀ ਜਗ੍ਹਾ ਵੇਖਣ ਤੇ ਬਾਅਦ ਜਦ ਬੱਚਾ ਉਹਨਾਂ ਨੂੰ ਨਹੀਂ ਮਿਲਿਆ ਤਾਂ ਉਸੇ ਜਗ੍ਹਾ ਕੋਲ ਬਣੇ ਮੇਨ ਹੋਲ ਕੋਲ ਬੱਚੇ ਦੀਆਂ ਚੱਪਲਾਂ ਮਿਲੀਆਂ। ਸ਼ੱਕ ਹੋਣ ਤੇ ਮੇਨ ਹੋਲ ਤੇ ਜਾ ਕੇ ਦੇਖਿਆ ਗਿਆ ਤਾਂ ਬੱਚੇ ਦੀ ਲਾਸ਼ ਮਿਲੀ। ਪਰਿਵਾਰ ਵੱਲੋਂ ਪ੍ਰਦਰਸ਼ਨ ਕਰਕੇ ਮੰਗ ਕੀਤੀ ਗਈ ਹੈ ਕਿ ਸੰਬੰਧਿਤ ਵਿਭਾਗ ਦੀ ਲਾਪਰਵਾਹੀ ਦੇ ਕਰਕੇ ਅਧਿਕਾਰੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਦੇ ਕਰੀਬ।
ਹਾਲੀ ਤੱਕ ਕਿਤੇ ਕੋਈ ਪ੍ਰਧਾਨ ਨਹੀਂ ਆਇਆ। ਰਾਤ ਦਾ ਮੇਰਾ ਪੁੱਤ ਇੱਥੇ ਗਵਾਚਾ ਵਾ, ਪੁਲਿਸ ਵਾਲੇ ਕੋਈ ਨਹੀਂ ਆਇਆ। ਬੀਬੀ, ਲੱਭ ਜੂਗਾ ਦੱਸ ਦਾਂਗੇ, ਲੱਭ ਜੂਗਾ ਦੱਸ ਦਾਂਗੇ। ਜਦੋਂ ਮੇਲਾ ਲੰਘ ਗਿਆ, ਤੁਹਾਨੂੰ ਪਤਾ ਹੀ, ਤੁਹਾਨੂੰ ਨੰਬਰ ਦਿੱਤਾ, ਨੈਟ 'ਚ ਫੋਟੋ ਪਾਈ ਆ, ਪਰਾ ਪਰਿਵਾਰ ਇੱਥੇ ਬੈਠਾ ਵਾ। ਤੁਹਾਡਾ ਫਰਜ਼ ਨਹੀਂ ਬਣਦਾ ਕਿ ਵੇਖਣ ਦਾ ਕਿ ਪਰਿਵਾਰ ਵਾਲੇ ਤੁਹਾਡਾ ਪੁੱਤ ਲੱਭਾ ਕਿ ਨਹੀਂ ਲੱਭਾ? ਐਸਾ।
ਬਟਾਲਾ ਤੋਂ sukhbir ਸਿੰਘ ਦੀ ਰਿਪੋਰਟ, ਪੰਜਾਬ ਟੁਡੇ।